ਆਉਂਦੇ ਰਹੇ, ਅਸੀਂ ਇਹਨਾਂ ਨੂੰ ਸਰਪੰਚ ਬਣਾਏ ਆ, ਨਾਲ ਖੜਾਂਗੇ। ਵੋਟਾਂ ਨਾਲ ਸਰਪੰਚ ਬਣੇ ਆ, ਕੋਈ ਧੋਖੇ ਨਾਲ ਤਾਂ ਬਣੇ ਨਹੀਂ। ਭਗਵੰਤ ਮਾਨ ਸਾਹਿਬ ਦੇ ਕਹਿਣੇ ਤੇ ਸਰਪੰਚ ਚੁਣਿਆ ਸੀ ਇਹ ਅਸੀਂ ਮੁੰਡਾ। ਇਹ ਸਹੀ ਪਹਿਲਾਂ ਇਹਨੇ ਮੈਂਬਰੀ ਕਰੀ ਹੈ, ਬਹੁਤ ਵਧੀਆ ਮੈਂਬਰੀ ਕਰੀ ਨੇ, ਉਦੋਂ ਨਹੀਂ ਇਹਨੇ ਧੋਖਾ ਕਰਿਆ ਤੇ ਸਰਪੰਚ ਬਣਿਆ। ਹੁਣ ਤਾਂ ਮੌਜੂਦ ਆ। ਹੁਣ ਕਿਉਂ ਧੋਖਾ ਕਰਨਗੇ ਸਾਡੇ ਨਾਲ, ਗਰੀਬਾਂ ਨਾਲ? ਹੁਣ ਸਾਡੇ ਮਕਾਨ ਦੇਖੋ ਜਾ ਕੇ, ਬੁਰਾ ਹਾਲ ਹੋਇਆ ਪਿਆ ਤੇ ਅਸੀਂ ਇਹਦੇ ਘਰੇ ਰੋਨੇ ਰੋਨੇ ਆ ਕੇ ਰੋਜ਼ ਵੀ ਸਾਡਾ ਮਕਾਨ ਦਵਾ। ਮੋਦੀ ਨੇ ਮੈਂ ਸਿਲੰਡਰ ਦੇ ਤਾਂ ਮੈਂ ਸਿਲੰਡਰ ਰੱਖਣ ਨੂੰ ਜਗ੍ਹਾ ਹੈ ਨਹੀਂ, ਲੈ ਮੰਜੇ ਥੱਲੇ ਰੱਖ ਦਿੰਦੀ ਆ ਸਿਲੰਡਰ ਸੁੱਚ ਬੰਦ ਕਰਕੇ। ਹੁਣ ਜੋ ਕੋਠਾ ਰਸੋਈ ਭੇਜੂਗਾ ਵਿਚਾਰੇ ਨੂੰ, ਸਰਪੰਚ ਨੂੰ ਦੱਸੂਗਾ, ਫੇਰ ਹੀ ਇਹ ਮੈਨੂੰ ਦੇਣਗੇ ਮਕਾਨ। ਗਰੀਬੀ ਦੂਰ ਕਰਾਉਣ ਸਾਡੀ, ਸਾਨੂੰ ਦਬਾਉਣ ਨਾ। ਮੈਂ ਹੱਥ ਬੰਨ੍ਹ ਕੇ ਬੇਨਤੀ ਇਹੀ ਕਰਦੀ ਆ ਵੀ ਸਰਪੰਚ ਗਰੀਬੀ ਵੇਖੂਗਾ, ਸਰਪੰਚ ਅੱਗੇ ਸਰਕਾਰ ਸੈਂਟਰ ਨੂੰ ਦੱਸੂਗਾ ਤੇ ਫਿਰ ਇਹਦੇ ਕੋਲੇ ਆਵੇ। ਕਾਨੂੰਨ ਆ ਜਿਹੜਾ ਕੋਠਿਆਂ ਦਾ, ਰਸੋਈਆਂ ਦਾ, ਇਹ ਸਾਨੂੰ ਦੇਊਗਾ, ਦੇਊਗਾ ਕਿ ਉਹਨਾਂ ਵਿਚਾਰਾ ਲੁਕੋਊਗਾ ਥੋੜ੍ਹਾ ਕੁਛ।
ਉਹ ਕਹਿ ਰਹੇ ਆ ਜਿਹੜੇ ਪੁਰਾਣੇ ਸਰਪੰਚ ਸੀਗੇ ਉਹ ਤਾਂ ਪਾਰਟੀਬਾਜ਼ੀ ਦੇਖੀ ਜਾਂਦੇ ਆ, ਲੋਕਾਂ ਦੀ ਜਿਹੜੇ ਗਰੀਬ ਪਰਿਵਾਰ ਆ, ਉਹਨਾਂ ਨਾਲ ਧੱਕਾ ਕਰੀ ਜਾਂਦੇ।
ਪਹਿਲਾਂ ਵਾਲੇ ਕਰਦੇ ਆ ਧੱਕਾ, ਇਹਨੇ ਨਹੀਂ ਹੋਣ ਦੇਣਾ ਧੱਕਾ। ਇਹ ਪੂਰਾ ਧਿਆਨ ਦਿੰਦਾ, ਇਹ ਨਰੇਗਾ ਦਾ ਕੰਮ ਵੀ ਪੂਰਾ ਦਵਾਊਗਾ ਸਾਨੂੰ, ਪੈਸੇ ਵੀ ਜਿਹੜੇ ਰੁਕਣਗੇ ਇਹ ਮੰਗਵਾਊਗਾ। ਪਹਿਲਾਂ ਨਾ ਮੇਰੇ ਪੈਸੇ ਨਹੀਂ ਆਉਣ ਦਿੱਤੇ ਨਰੇਗਾ ਦੇ, 6 ਸਾਲਾਂ ਚ ਮੈਂ ਤਾਂ ਰੋਣੇ ਰੋਂਦੀ ਮਰ ਗਈ।